ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਤੁਹਾਡੀ ਸਾਰੇ ਤੰਦਰੁਸਤੀ ਪਰਮਾਤਮਾ ਪਾਸੋਂ ਮੰਗਦੇ ਆਪਾਂ। ਦੋਸਤੋ, ਜਿਹੜਾ ਅੱਜ ਦਾ vlog ਬਹੁਤ ਜ਼ਿਆਦਾ ਘੈਂਟ ਹੋਣ ਵਾਲਾ। ਘੈਂਟ ਕਿਉਂ ਹੋਣ ਵਾਲਾ, ਤੁਹਾਨੂੰ ਉਹ ਵੀ ਦੱਸਦੇ ਹਾਂ ਆਪਾਂ। ਅੱਜ ਦਾ ਜਿਹੜਾ ਇਹ vlog ਵੀ ਆ ਤੇ ਇਨਫੋਰਮੇਟਿਵ ਵੀਡੀਓ ਵੀ ਆ ਤੁਹਾਡੇ ਲਈ। ਇਨਫੋਰਮੇਟਿਵ ਵੀਡੀਓ ਵੀ ਤੁਹਾਨੂੰ ਦੱਸਾਂਗੇ ਵੀ ਇਨਫੋਰਮੇਸ਼ਨ ਤੁਹਾਡੇ ਲਈ ਕੀ ਆ, ਕਿ ਤੁਸੀਂ ਗਾਂਹ ਤੋਂ ਅਲਰਟ ਰਹਿ ਸਕੋ। ਤੁਹਾਡੇ ਨਾਲ ਕੋਈ ਚੈਨਲ ਦੇ, ਆਪਾਂ ਚੈਨਲ ਦੇ ਰਿਗਾਰਡਿੰਗ ਗੱਲ ਕਰਾਂਗੇ, ਕੋਈ ਤੁਹਾਡੇ ਨਾਲ ਕੋਈ ਇਦਾਂ ਦੀ ਘਟਨਾ ਨਾ ਹੋ ਸਕੇ, ਤੁਹਾਡਾ ਚੈਨਲ ਉੱਡ ਜੇ, ਰੱਬ ਨਾ ਕਰੇ ਚੈਨਲ ਡਿਲੀਟ ਹੋ ਜੇ, ਜਾਂ ਤੁਸੀਂ ਮੇਲ ਭੁੱਲ ਜਾਓ, ਜਾਂ ਤੁਸੀਂ ਪਾਸਵਰਡ ਭੁੱਲ ਜਾਓ। ਆਪਾਂ ਉਹ 'ਤੇ ਗੱਲ ਕਰਾਂਗੇ ਤੇ ਆਪਣਾ vlog ਵੀ ਹੈ। ਪਹਿਲਾਂ ਆਪਾਂ ਕਰਦੇ ਹਾਂ vlog ਦੀ ਗੱਲ, ਫਿਰ ਕਰਾਂਗੇ ਆਪਾਂ ਤੁਹਾਡੇ ਨਾਲ ਇਨਫੋਰਮੇਸ਼ਨ ਦੀ ਗੱਲ। ਜਿਹੜਾ vlog ਆ ਅੱਜ ਦਾ, ਆਪਾਂ ਤੁਹਾਨੂੰ ਦੱਸਿਆ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਮਿੰਟ। ਸਾਹਮਣੇ, ਉਹ ਸਾਹਮਣੇ ਆਪਣੇ ਚਾਚੇ ਦੇ ਘਰ ਆ, ਜਿਨ੍ਹਾਂ ਦੀ ਰਿਟਾਇਰਮੈਂਟ ਹੈ, ਜੇਈ ਨੇ ਬਿਜਲੀ ਵਿੱਚ। ਬੜਾ ਭਾਗਾਂ ਵਾਲਾ ਦਿਨ ਆਉਣ ਵਾਲਾ, ਖੁਸ਼ੀ ਵਾਲਾ ਦਿਨ ਆਉਣ ਵਾਲਾ, ਕਿਉਂਕਿ ਉਹਨਾਂ ਨੇ ਸਾਰੀ ਉਮਰ ਮਿਹਨਤ ਕੀਤੀ ਆ ਬਿਜਲੀ ਮਹਿਕਮੇ ਵਿੱਚ। ਉਹਨਾਂ ਦੀ ਰਿਟਾਇਰਮੈਂਟ ਪਾਰਟੀ ਹੈ ਜੀ 1 ਤਰੀਕ ਨੂੰ। ਬਹੁਤ ਵਧੀਆ ਪਾਰਟੀ ਹੋਣ ਵਾਲੀ ਆ, ਰਿਟਾਇਰਮੈਂਟ ਪਾਰਟੀ। ਆਪਾਂ ਉਹ ਪਾਰਟੀ ਇੰਜੋਏ ਵੀ ਕਰਾਂਗੇ, ਤੁਹਾਨੂੰ ਵੀ ਸਾਰਿਆਂ ਨੂੰ ਦਿਖਾਵਾਂਗੇ। ਤੇ ਪਾਰਟੀ ਦਾ ਜਿਹੜਾ ਹੈਗਾ ਤਿਆਰੀਆਂ ਚੱਲ ਰਹੀਆਂ ਨੇ ਤੇ ਉਹ ਦਿਨ ਦੀ ਸਾਰਿਆਂ ਨੂੰ ਵੇਟ ਆ ਤੇ ਖੁਸ਼ੀਆਂ ਮਨਾਈਆਂ ਜਾਣਗੀਆਂ। ਆਪਾਂ ਵੀ ਭੰਗੜੇ ਭੁੰਗੜੇ ਪਾਵਾਂਗੇ ਤੇ ਉਹ ਤੁਹਾਨੂੰ ਮੈਂ ਦਿਖਾ ਦਿੰਦਾ ਤਿਆਰੀਆਂ ਵੀ ਕਿੱਥੇ ਕੀਤੀਆਂ ਜਾ ਰਹੀਆਂ, ਪਾਰਟੀ ਆਪਾਂ ਕਿੱਥੇ ਕਰਨੀ। ਉਹ ਆਪਣੇ ਬਾਬਾ ਜੀ ਘਰ ਨਾਲ ਹੀ ਆ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਖੁੱਲ੍ਹਾ ਥਾਂ, ਉੱਥੇ ਪਾਰਟੀ ਕਰਨੀ। ਉੱਥੇ ਅਰੇਂਜਮੈਂਟ ਸ਼ੁਰੂ ਹੋ ਗਏ ਨੇ ਪਾਰਟੀ ਦੇ ਤੇ ਤੁਹਾਨੂੰ ਸਾਰਿਆਂ ਨੂੰ ਪਾਰਟੀ ਦਾ vlog ਵੀ ਜ਼ਰੂਰ ਦਿਖਾਵਾਂਗੇ, ਜਿਹੜਾ ਵੇਖ ਕੇ ਤੁਹਾਨੂੰ ਬਹੁਤ ਹੀ ਨਜ਼ਾਰਾ ਆਉਣ ਵਾਲਾ ਦੋਸਤੋ। ਤੇ ਜਿਹੜੀ ਇਨਫੋਰਮੇਟਿਵ ਵੀਡੀਓ ਆ, ਤੁਹਾਨੂੰ ਉਹ ਵੀ ਆਪਾਂ ਦੱਸਦੇ ਹਾਂ। ਪਹਿਲਾਂ ਤੁਹਾਨੂੰ ਪਾਰਟੀ ਵਾਲੇ ਆਪਾਂ ਜਗ੍ਹਾ ਦਿਖਾ ਕੇ ਲਿਆਉਣਾ ਜਾ ਕੇ। ਚਲ ਆ ਜਾਓ, ਬਣੇ ਰਹੋ ਮੇਰੇ ਨਾਲ। ਆਪਾਂ ਇਸ ਛੱਤ ਤੇ ਆ ਆਪਣੀ ਪੌੜੀ ਆ, ਪੌੜੀ ਥੋੜੇ ਟੰਬੇ ਐਸੇ ਵੈਸੇ ਹੀ ਆ। ਤੇ ਆਪਾਂ ਹੁਣ ਚੱਲਦੇ ਹਾਂ ਥੱਲੇ। ਥੱਲੇ ਚੱਲ ਕੇ ਆਪਾਂ ਉੱਥੇ ਬੋਲਣਾ ਨਹੀਂ, ਕਿਉਂਕਿ ਗਲੀ ਵਿੱਚ ਆ। ਤੇ ਆਪਾਂ ਤੁਹਾਨੂੰ ਪਾਰਟੀ ਵਾਲੀ ਜਗ੍ਹਾ ਦਿਖਾ ਕੇ ਲਿਆਉਂਦੇ ਜਿੱਥੇ ਆਪਾਂ ਪਾਰਟੀ ਸੈਲੀਬ੍ਰੇਸ਼ਨ ਕਰਨੀ ਆ ਚਾਚਾ ਜੀ ਦੀ। ਤੇ ਆ ਜਾਓ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸਿੱਧਾ ਉੱਥੇ। ਤੇ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਜਿੱਥੇ ਆਪਣੀ ਪਾਰਟੀ ਹੈ ਜੀ। ਗਵਾਂਢੀਆਂ ਦੀਆਂ ਤਵੀਆਂ ਖੜੀਆਂ ਬਾਹਰ, ਕਿਉਂਕਿ ਪੈਲੀ ਪੁਲੀ ਵਾਹੁਣੀ ਹੋਣੀ ਇਹਨਾਂ ਨੇ, ਲੱਗੇ ਹੋਣੇ ਆ ਪੈਲੀ ਪੁਲੀ ਵਾਹੁਣ। ਆ ਗਵਾਂਢੀ ਦੀ ਮਸ਼ੀਨ ਦਾ ਕਟਰ ਖੜਾ। ਲਓ ਜੀ, ਆਪਾਂ ਇੱਥੇ ਕਰਨੀ ਪਾਰਟੀ ਐਸ ਘਰ ਦੇ ਵਿੱਚ।
ਇਹ ਆਪਣੇ ਗੁਆਂਢੀ ਦਾ ਘਰ ਆ, ਸੁੱਤੇ ਪਏ ਹੋਣੇ ਮੈਨੂੰ ਲੱਗਦਾ, ਚਲੋ ਜਗਾਉਂਦੇ ਨਹੀਂ ਆਪਾਂ। ਦੁਪਹਿਰ ਦਾ ਸਮਾਂ ਹੋ ਚੱਲਿਆ ਏ ਤੇ ਆਪਾਂ ਇੱਥੇ ਪਾਰਟੀ ਕਰਨੀ ਹੈ। ਥੋੜਾ ਖੁੱਲਾ ਥਾਂ ਹੈਗਾ ਇੱਥੇ, ਤੁਹਾਨੂੰ ਪਾਰਟੀ ਦਿਖਾਵਾਂਗੇ 1 ਤਰੀਕ ਨੂੰ ਤੇ ਲੱਗਣਗੀਆਂ ਰੌਣਕਾਂ, ਪਾਵਾਂਗੇ ਭੰਗੜੇ ਦੋਸਤੋ। ਉਹ vlog ਵੀ ਬਹੁਤ ਘੈਂਟ ਹੋਣ ਵਾਲਾ ਜਿਹੜਾ ਤੁਹਾਨੂੰ ਆਪਾਂ ਦਿਖਾਵਾਂਗੇ, ਸ਼ਾਇਦ ਉਸੇ ਦਿਨ ਹੀ ਆਪਾਂ ਸ਼ਾਮ ਤੱਕ ਅਪਲੋਡ ਕਰ ਦਈਏ। ਤੇ ਦੋਸਤੋ ਹੈ ਇਹ vlog ਹੀ ਤੇ ਆਪਾਂ information ਜਿਹੜੀ ਗੱਲ ਕਰ ਰਹੇ ਤੁਹਾਨੂੰ ਦੇਣੀ। ਅੱਜ ਮੇਰੇ ਨਾਲ ਹੋ ਚੱਲੀ ਸੀ ਇੱਕ ਘਟਨਾ, ਬਹੁਤ ਵੱਡੀ ਵੱਡੀ ਘਟਨਾ ਇਹ ਹੋ ਚੱਲੀ ਸੀਗੀ। ਆਪਣਾ ਵੈਸੇ ਹੈ vlog ਹੀ ਆ, information ਦੋਸਤਾਂ ਨੂੰ ਵੈਸੇ ਹੀ ਭੈਣਾਂ ਭਰਾਵਾਂ ਨੂੰ ਦੇ ਰਹੇ ਜਿਹੜੇ YouTube ਤੇ ਨਵੇਂ ਨੇ। ਆਪਣੇ ਨਾਲ ਘਟਨਾ ਇਹ ਹੋ ਚੱਲੀ ਸੀਗੀ, ਆਪਣਾ 2 ਸਟੈਪ ਵੈਰੀਫਿਕੇਸ਼ਨ ਹੁੰਦੀ ਹੈ ਜਦੋਂ ਆਪਾਂ ਚੈਨਲ ਬਣਾਉਂਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ 2 ਸਟੈਪ ਵੈਰੀਫਿਕੇਸ਼ਨ ਕਰਨੀ ਹੁੰਦੀ ਹੈ ਆਪਣੇ ਚੈਨਲ ਦੇ ਉੱਤੇ। ਤੇ ਜਿਹੜੇ ਆਪਾਂ ਨੂੰ ਕਹਿੰਦੇ ਹੁੰਦੇ ਆ ਕੋਈ ਹੋਰ ਈਮੇਲ ਵਗੈਰਾ ਭਰ ਦਿਓ ਤੁਸੀਂ, ਤੇ ਜਿਹਦੇ ਨਾਲ ਤੁਹਾਡੇ ਚੈਨਲ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਜਾਂ ਕੁਝ ਵੀ ਗੱਲਬਾਤ ਹੈਗੀ ਆ। ਤੇ ਉਹ ਮੈਂ ਰਾਤ ਬੈਠੇ ਬੈਠੇ ਲੈ ਲਿਆ ਪੰਗਾ ਤੇ ਆਪਾਂ ਜਿਹੜਾ 2 ਸਟੈਪ ਵੈਰੀਫਿਕੇਸ਼ਨ ਆਪਾਂ ਓਕੇ ਕਰ ਲਿਆ। ਜਦੋਂ ਓਕੇ ਕੀਤਾ ਤੇ ਉਹਦਾ ਮੈਨੂੰ ਆਪਦੀ ਆਈਡੀ ਦਾ ਪਾਸਵਰਡ ਭੁੱਲ ਗਿਆ, ਕਿਉਂਕਿ 3 ਮਹੀਨੇ ਹੋ ਗਿਆ ਆਈਡੀ ਬਣੀ ਨੂੰ ਤੇ ਪਾਸਵਰਡ ਭੁੱਲ ਗਿਆ ਮੈਨੂੰ। ਤੇ ਪਾਸਵਰਡ ਭੁੱਲਣ ਦੇ ਕਾਰਨ ਕੀ ਹੋਇਆ ਕਿ ਜਦੋਂ ਮੈਂ 2-3 ਵਾਰੀ ਪਾਸਵਰਡ ਭਰਿਆ ਤੇ ਆਪਣਾ ਚੈਨਲ ਹੀ ਉੱਡ ਗਿਆ। ਇਹ ਦੇਖੋ, ਜਦੋਂ ਬੰਦੇ ਦਾ ਚੈਨਲ ਉੱਡ ਜਾਂਦਾ, ਉੱਤੇ ਮਿਹਨਤ ਕੀਤੀ ਹੋਵੇ, 550 ਸਬਸਕ੍ਰਾਈਬਰ ਹੋਵੇ ਤੇ ਅੱਧੇ ਘੰਟੇ ਆਪਾਂ ਪੂਰੇ ਕਰ ਲਏ ਹੋਣ ਤੇ ਉਹਦਾ ਬੰਦੇ ਦਾ ਚੈਨਲ ਉੱਡ ਜਾਂਦਾ, ਉਹਦੇ ਨਾਲ ਕੀ ਬੀਤੂ ਤੁਸੀਂ ਆਪ ਹੀ ਸਿਆਣੇ ਹੋ। ਤੇ ਤੁਸੀਂ ਸੋਚੋ ਮੇਰੇ ਨਾਲ ਕੀ ਬੀਤੀ ਹੋਊ। ਤੁਸੀਂ ਯਕੀਨ ਮੰਨਿਓ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈਗੀ, ਕਿਉਂਕਿ ਉਹ ਆਪਣੇ ਤੋਂ ਰਿਕਵਰ ਨਹੀਂ ਹੋਇਆ। ਉਹ ਜਿਹੜਾ ਪਾਸਵਰਡ ਸੀਗਾ ਤੇ ਆਪਾਂ ਜਿਹੜੀ ਆਈਡੀ ਭਰੀ ਸੀ ਉਹ ਆਪਣੇ ਤੋਂ ਬਣੀ ਨਹੀਂ, ਚੱਲਿਆ ਨਹੀਂ ਆਪਣੇ ਤੋਂ। ਮੈਂ ਕੀ ਕੀਤਾ, ਮੈਨੂੰ ਸਾਰਾ ਨੀਂਦ ਨਹੀਂ, ਮੈਂ ਕਿਹਾ ਚੱਲ ਸਵੇਰੇ ਉੱਠ ਕੇ ਆਪਾਂ ਕੁਛ ਕਰਾਂਗੇ ਉਹਦਾ ਹੱਲ। ਤੇ ਆਪਾਂ ਕੀ ਕੀਤਾ, ਸਵੇਰੇ ਉੱਠ ਕੇ ਆਪਾਂ ਜਿਹੜਾ ਤੁਹਾਨੂੰ ਦੱਸ ਦਈਏ ਕਿ ਜਿਹੜੀ ਮੇਰੇ ਮੋਬਾਇਲ ਨੰਬਰ 'ਤੇ ਇਹ ਆਈਡੀ ਨਹੀਂ ਸੀ, ਕਿਉਂਕਿ ਮੇਰੇ ਨੰਬਰ 'ਤੇ ਪਹਿਲਾਂ ਹੀ ਇੱਕ ਦੋ ਚੈਨਲ ਬਣ ਚੁੱਕੇ ਸੀਗੇ। ਇੱਕ ਮੋਬਾਇਲ ਤੋਂ ਸਿਰਫ ਇੱਕ ਦੋ ਚੈਨਲ ਹੀ ਬਣਦੇ ਆ, ਆਪਾਂ ਨੂੰ ਦੂਸਰੇ ਮੋਬਾਇਲ ਤੋਂ ਜਾ ਕੇ ਜਿਹੜੀ ਹੈਗੀ ਆ ਨਵੀਂ ਜੀਮੇਲ ਆਈਡੀ ਬਣਾਉਣੀ ਪੈਂਦੀ। ਜਿਸ ਤਰ੍ਹਾਂ ਤੁਹਾਨੂੰ ਸਾਰੇ ਜ਼ਿਆਦਾਤਰ ਭੈਣ ਭਰਾਵਾਂ ਨੂੰ ਪਤਾ ਹੋਊਗਾ, ਕਈਆਂ ਨੂੰ ਮੇਰੇ ਵਰਗਿਆਂ ਨੂੰ ਨਹੀਂ ਪਤਾ ਹੈਗਾ। ਤੇ ਆਪਾਂ ਕੀ ਕੀਤਾ, ਉਹ 'ਤੇ ਜਾ ਕੇ ਆਪਾਂ ਜਦੋਂ ਜੀਮੇਲ ਆਈਡੀ ਆਪਾਂ ਉੱਤੇ ਬਣਾਈ ਸੀਗੀ, ਆਪਣੇ ਭਤੀਜੇ ਨੇ ਬਣਾ ਕੇ ਦਿੱਤੀ ਸੀ ਮੈਨੂੰ, ਤੇ ਉਹ ਆਪਣਾ ਦੂਸਰਾ ਨੰਬਰ ਸੀ, ਆਪਣੇ ਘਰੇ ਸੀਗਾ, ਆਪਣੇ ਘਰੇ ਨੰਬਰ ਚੱਲਦਾ ਸੀ ਦੂਸਰਾ, ਉਹ ਫੈਮਿਲੀ ਮੈਂਬਰ ਦੂਸਰੇ ਕੋਲੇ। ਤੇ ਤੜਕੇ ਉੱਠ ਕੇ ਮੈਂ ਆਖਿਆ ਚਲੋ ਆਪਾਂ ਰਿਕਵਰ ਕਰਦੇ ਹਾਂ। ਰਿਕਵਰ ਕਰਨ ਦੀ ਮੈਂ ਕੋਸ਼ਿਸ਼ ਕੀਤੀ ਆਪਦੇ ਮੋਬਾਇਲ ਤੋਂ ਫਿਰ, ਤੇ ਪਰ ਉਹ ਕਹਿੰਦੇ ਨਹੀਂ, ਤੁਹਾਡਾ ਨਾ ਤਾਂ ਆਈਡੀ ਸਹੀ ਹੈ, ਨਾ ਤੁਹਾਡਾ ਪਾਸਵਰਡ ਸਹੀ ਹੈ, ਤੁਹਾਡਾ ਸਾਰਾ ਕੁਝ ਗਲਤ ਹੈ। ਤੇ ਮੇਰੇ ਜਿਹੜੇ ਹੋਸ਼ ਸੀ ਉੱਡ ਗਏ ਤੇ ਮੇਰਾ ਹਾਵ ਭਾਵ ਜਿਹੜਾ ਚਿਹਰੇ ਦਾ ਹੁੰਦਾ ਸਿਸਟਮ ਉਹ ਸਾਰਾ ਉੱਡ ਗਿਆ ਸੀ ਵੀ ਇੰਨੀ ਮਿਹਨਤ ਕੀਤੀ, ਚੈਨਲ ਬਣਾਇਆ, ਇੰਨਾ ਟਾਈਮ ਆਪਾਂ ਲਾਇਆ ਤੇ ਆਪਣਾ ਚੈਨਲ ਉੱਡ ਗਿਆ, ਹੁਣ ਆਪਾਂ ਕਿਵੇਂ ਰਿਕਵਰ ਕਰਾਂਗੇ। ਮੈਂ ਆਪਣੇ ਭਤੀਜੇ ਨੂੰ ਫੋਨ ਕੀਤਾ, ਤੁਹਾਨੂੰ ਦੱਸਿਆ ਫਰੀਦਕੋਟ ਰਹਿੰਦਾ ਉਹ ਭੂਆ ਕੋਲੇ ਤੇ ਉੱਥੇ ਹੀ ਪੜ੍ਹਦਾ ਉਹ, ਤੇ ਉਹਨੂੰ ਫੋਨ ਕੀਤਾ, ਪਰ ਉਹ ਹਜੇ ਪਿਆ ਸੀ ਸਵੇਰੇ ਸੁੱਤਾ ਉਹ, ਉਹਨਾਂ ਨਾਲ ਗੱਲ ਨਹੀਂ ਹੋ ਸਕੀ।
ਤੇ ਦੋਸਤੋ, ਪਰ ਤੁਹਾਨੂੰ ਦੱਸ ਦਿੰਦਾ ਰਾਹਤ ਭਰੀ ਖਬਰ ਕਿ ਜਿਹੜਾ ਆਪਾਂ ਉਹ ਰਿਕਵਰ ਕਰ ਲਿਆ ਟੱਕਰਾਂ ਟੁੱਕਰਾਂ ਮਾਰ ਕੇ। ਪਹਿਲਾਂ ਮੈਂ ਮੇਲ ਕੀਤੀ ਤੇ ਉਹ ਕਹਿੰਦੇ ਜਿਹੜਾ ਤੁਹਾਡਾ ਹੈਗਾ 48 ਘੰਟਿਆਂ ਵਿੱਚ ਰਿਕਵਰ ਹੋਊਗਾ ਤੁਹਾਡਾ, ਜਿਹੜਾ ਤੁਹਾਨੂੰ ਮੇਲ ਵੀ ਨਹੀਂ ਯਾਦ ਕਿ ਤੁਹਾਨੂੰ ਪਾਸਵਰਡ ਨਹੀਂ ਯਾਦ ਹੈਗਾ, ਤੁਹਾਡਾ 48 ਘੰਟਿਆਂ ਵਿੱਚ ਅਸੀਂ ਰਿਕਵਰ ਕਰਾਂਗੇ। ਤੇ ਮੈਂ ਕਿਹਾ 48 ਘੰਟਿਆਂ ਦਾ 2 ਦਿਨ ਲੰਘ ਜਾਣੇ ਆ। 2 ਦਿਨ ਜਦੋਂ ਲੰਘ ਗਏ ਤੇ ਆਪਣਾ vlogs ਵਿੱਚ ਗੈਪ ਪੈ ਜਾਣਾ ਐਡਾ ਕਿ ਕਹਿੰਦੇ vlogs ਵਿੱਚ ਗੈਪ ਨਹੀਂ ਪਾਉਣਾ ਚਾਹੀਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਮੈਂ ਬਹੁਤ ਪਰੇਸ਼ਾਨ ਸੀਗਾ ਜੀ ਇਸ ਗੱਲ ਤੋਂ, ਤੇ ਪਰੇਸ਼ਾਨੀ ਬਹੁਤ ਹੋ ਗਈ ਸੀ ਚਿੱਤ 'ਚ, ਤੇ ਮੈਂ ਆਖਿਆ ਵੀ ਇਹ ਗਲਤੀ ਆਪਾਂ ਕਰ ਲਈ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਪਹਿਲਾਂ ਇਹ ਵੀ ਜੇ ਤੁਹਾਨੂੰ ਨੌਲੇਜ ਨਹੀਂ, ਜਿਹੜੇ ਬੰਦੇ ਨੂੰ ਨੌਲੇਜ ਆ ਤੁਸੀਂ ਉਦੋਂ ਹੀ ਆਪਦੇ ਚੈਨਲ ਦੀ ਸੈਟਿੰਗ ਕਰਾਉਣੀ ਆ, ਤੁਸੀਂ ਆਪ ਖੁਦ ਨਾ ਪੰਗਾ ਲਿਓ। ਜੇ ਤੁਸੀਂ ਖੁਦ ਪੰਗਾ ਲਓਗੇ ਤਾਂ ਤੁਹਾਡਾ ਚੈਨਲ ਵੀ ਮੇਰੇ ਵਾਂਗੂ ਉੱਡ ਸਕਦਾ ਹੈ ਤੇ ਉਹਨੂੰ ਰਿਕਵਰ ਕਰਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਆਪਾਂ ਨੂੰ ਜਿਹੜੀ ਜੀਮੇਲ ਆਈਡੀ ਹੁੰਦੀ ਆ ਆਪਾਂ ਨੂੰ ਯਾਦ ਨਹੀਂ ਰਹਿੰਦੀ, ਆਪਣੇ ਚੈਨਲ ਦਾ ਸਿਰਫ ਨਾਂ ਯਾਦ ਰਹਿ ਜਾਂਦਾ। ਚੈਨਲ ਦਾ ਨਾਂ ਯਾਦ ਰਹਿਣ ਦਾ ਇਕੱਲੀ ਗੱਲ ਨਹੀਂ ਬਣਦੀ, ਜਿਹੜੀ ਆਪਣੀ ਜੀਮੇਲ ਆਈਡੀ ਉੱਪਰ ਆਪਣਾ ਚੈਨਲ ਬਣਿਆ ਹੁੰਦਾ, ਆਪਾਂ ਨੂੰ ਜੀਮੇਲ ਆਈਡੀ ਪਲੱਸ ਉਸਦਾ ਪਾਸਵਰਡ ਵੀ ਆਪਾਂ ਨੂੰ ਯਾਦ ਹੋਣਾ ਜ਼ਰੂਰੀ ਹੈ। ਤੇ ਦੋਸਤੋ, ਮੈਂ ਕੀ ਕੀਤਾ, ਮੇਰੇ ਦਿਮਾਗ ਨੇ ਥੋੜ੍ਹਾ ਜਿਹਾ ਕੰਮ ਕੀਤਾ ਕਿ ਮੈਂ ਦੂਸਰਾ ਮੋਬਾਇਲ ਉਹ ਲਿਆ ਆਪਣੇ ਘਰੋਂ ਤੇ ਉਹਦੇ ਉੱਪਰ ਮੈਂ ਜਾ ਕੇ ਜਿਹੜੀ ਸੀਗੀ ਆਈਡੀ ਮੈਨੂੰ ਮਾੜੀ ਮੋਟੀ ਯਾਦ ਆਈ, ਕੁਛ ਕੁ ਅੱਖਰ ਇਹਨੂੰ ਜਿਹੜੇ ਮੈਨੂੰ ਯਾਦ ਆ ਗਏ, ਮੈਂ ਉਹ ਜਾ ਕੇ ਭਰੇ। ਤੇ ਭਰਨ ਤੋਂ ਬਾਅਦ ਕੀ ਹੋਇਆ ਕਿ ਉਹ ਕਹਿੰਦੇ ਤੁਸੀਂ ਆਏ ਆਏ ਆਹ ਸਟੈਪ ਫੋਲੋ ਕਰੋ, ਆਹ ਪਾਸਵਰਡ ਭਰੋ, ਹਿੰਟ ਦਿਓ, ਤੁਹਾਡਾ ਆਈਡੀ ਕੀ, ਤੁਹਾਡਾ ਪਾਸਵਰਡ ਲਾਸਟ ਕੀ ਸੀਗਾ। ਮੈਨੂੰ 1 ਘੰਟਾ ਟੱਕਰਾਂ ਮਾਰਨ ਤੋਂ ਬਾਅਦ ਥੋੜ੍ਹਾ ਜਿਹਾ ਆਪਦਾ ਪਾਸਵਰਡ ਰੱਬ ਦੀ ਕਿਰਪਾ ਨਾਲ ਯਾਦ ਆ ਗਿਆ। ਤੇ ਫਿਰ ਮੈਂ ਉਹ ਪਾਸਵਰਡ ਭਰਿਆ ਤੇ ਕਿਰਪਾ ਨਾਲ, ਰੱਬ ਦੀ ਕਿਰਪਾ ਨਾਲ ਜਿਹੜਾ ਦੂਸਰਾ ਮੋਬਾਇਲ ਸੀ ਉਹਦੇ ਵਿੱਚ ਉਹ ਆਈਡੀ ਲੌਗਇਨ ਹੋ ਗਈ। ਸ਼ੁਕਰ ਆ ਰੱਬ ਦਾ, ਮੈਂ ਇੱਦਾਂ ਹੀ ਕਿਹਾ ਸੀ, ਸ਼ੁਕਰ ਆ ਰੱਬ ਦਾ, ਉਹ ਆਈਡੀ ਉਹਦੇ ਵਿੱਚ ਲੌਗਇਨ ਹੋ ਗਈ ਤੇ ਮੇਰੇ ਸਾਹ ਵਿੱਚ ਸਾਹ ਆ ਗਏ। ਤੇ ਫਿਰ ਮੈਂ ਸੋਚਿਆ ਚਲੋ ਉਸ ਮੋਬਾਇਲ 'ਚ ਤਾਂ ਜਿਹੜੇ ਦਾ ਨੰਬਰ ਆ ਉਹ 'ਚ ਤਾਂ ਚਲੋ ਲੌਗਇਨ ਹੋ ਜਾਣੀ, ਆਪਾਂ ਆਪਣੇ ਮੋਬਾਇਲ ਵਿੱਚ ਵੀ ਲੌਗਇਨ ਕਰੀਏ। ਹਾਲਾਂਕਿ ਇੱਕ ਸ਼ੁਕਰ ਹੋਰ ਆ ਕਿ ਇਹ ਤੁਹਾਡੇ ਘਰੇ ਹੀ ਫੋਨ ਹੈਗਾ, ਜੇ ਤੁਹਾਡੇ ਘਰੇ ਹੀ ਫੋਨ ਆ ਤਾਂ ਆਈਡੀ ਬਣਾਓ। ਜੇ ਤੁਸੀਂ ਸੱਤ ਬਗਾਨੇ ਕਿਸੇ ਦਾ ਫੋਨ ਇਸਤੇਮਾਲ ਕਰਕੇ ਆਪਣੀ ਜੀਮੇਲ ਆਈਡੀ ਬਣਾਉਣੀ, ਤੁਹਾਨੂੰ ਉਸਨੇ ਆਪਦਾ ਪਹਿਲੀ ਗੱਲ ਤਾਂ OTP ਹੀ ਨਹੀਂ ਦੇਣਾ। ਜੇ ਤੁਹਾਨੂੰ ਅਗਾਂਹ ਲੋੜ ਪਊਗੀ ਤਾਂ OTP ਨਹੀਂ ਮਿਲਣਾ, OTP ਨਾ ਮਿਲਿਆ ਤੁਹਾਨੂੰ ਬੜੀ ਪ੍ਰੋਬਲਮ ਹੋ ਸਕਦੀ ਅਗਾਂਹ। ਤੇ ਤੁਸੀਂ ਪਹਿਲੀ ਗੱਲ ਤਾਂ ਆਪਦੇ ਫੋਨ ਨੰਬਰ ਤੋਂ ਹੀ ਜੀਮੇਲ ਆਈਡੀ ਬਣਾਓ, ਨਹੀਂ ਤਾਂ ਘਰ 'ਚ ਕਿਸੇ ਮੈਂਬਰ ਦੇ ਤੁਸੀਂ ਜੀਮੇਲ ਆਈਡੀ ਬਣਾ ਸਕਦੇ ਹੋ, ਕਿਉਂਕਿ ਕੱਲ੍ਹ ਨੂੰ ਜੇ ਤੁਹਾਨੂੰ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਉਸਦਾ ਫੋਨ ਫੜ ਕੇ ਰਿਕਵਰ ਕਰ ਸਕਦੇ ਹੋ। ਕਿਉਂਕਿ ਹਰ ਬੰਦਾ ਆਪਣਾ ਜਿਹੜਾ ਬਾਹਰਲਾ ਹੁੰਦਾ ਉਹ ਆਪਣਾ ਫੋਨ ਆਪਦੀ ਪ੍ਰਾਈਵੇਸੀ ਨਹੀਂ ਦਿੰਦਾ ਆਪਣੇ ਹੱਥ ਵਿੱਚ। ਇਸ ਲਈ ਤੁਸੀਂ ਅਗਾਂਹ ਤੋਂ ਸਤਰਕ ਰਹਿਣਾ ਹੈ, ਤੁਸੀਂ ਸੁਚੇਤ ਰਹਿਣਾ ਹੈ, ਤੁਸੀਂ ਅਲਰਟ ਰਹਿਣਾ ਸਾਰਿਆਂ ਨੇ। ਤੇ ਤੁਸੀਂ ਇੱਦਾਂ ਹੀ ਕਰਨਾ ਜਿੱਦਾਂ ਤੁਹਾਨੂੰ ਮੈਂ ਦੱਸਿਆ ਵੀ ਘਰ ਦੇ ਫੋਨ 'ਚ ਆਈਡੀ ਬਣਾਓ। ਜੇ ਤੁਸੀਂ ਜੀਮੇਲ ਆਈਡੀ ਹੋਰ ਬਣਾਉਣੀ, ਪਹਿਲੀ ਗੱਲ ਤਾਂ ਆਪਦੇ ਫੋਨ 'ਤੇ ਬਣਾਓ। ਜੇ ਤੁਹਾਡੇ ਫੋਨ ਤੋਂ ਜ਼ਿਆਦਾ ਬਣ ਚੁੱਕੀਆਂ ਨੇ ਤਾਂ ਤੁਸੀਂ ਆਪਣੇ ਘਰ ਦੇ ਮੈਂਬਰ, ਮੰਮੀ, ਡੈਡੀ, ਭਰਾ, ਭੈਣ, ਭਤੀਜੇ, ਕਿਸੇ ਦੇ ਫੋਨ 'ਤੇ ਆਈਡੀ ਬਣਾ ਸਕਦੇ ਹੋ। ਤੇ ਆਈਡੀ ਬਣਾ ਕੇ ਤੁਸੀਂ ਉਹਨਾਂ ਇਸਤੇਮਾਲ ਕਰ। ਫਿਰ ਆਪਣਾ ਜਿਹੜਾ ਪਾਸਵਰਡ ਸੀ ਮੈਨੂੰ ਯਾਦ ਆਇਆ, ਫਿਰ ਮੈਂ ਆਪਦੇ ਫੋਨ 'ਤੇ ਜਾ ਕੇ, ਚਲੋ ਆਪਾਂ ਮੇਨ ਪੁਆਇੰਟ 'ਤੇ ਆਉਂਦੇ ਹਾਂ, ਫਿਰ ਮੈਂ ਆਪਦੇ ਫੋਨ 'ਤੇ ਜਾ ਕੇ ਉਸ ਆਈਡੀ ਨੂੰ ਲੌਗਇਨ ਕੀਤਾ। ਮੈਨੂੰ ਕਹਿੰਦੇ Yes, it was you. ਉਹ ਵੀ ਮੈਨੂੰ ਦੂਸਰੇ ਫੋਨ ਤੇ ਉਹ ਆਇਆ ਵੀ ਕਿ ਇਹ ਤੁਸੀਂ ਹੋ ਜਿਹੜੇ ਹੋਰ ਫੋਨ ਤੇ ਲੌਗਇਨ ਕਰ ਰਹੇ ਹੋ? ਮੈਂ ਕਿਹਾ, "Yes, it was me," ਕਿਉਂਕਿ ਦੂਜਾ ਫੋਨ ਵੀ ਮੇਰੇ ਹੱਥ ਸੀਗਾ। "Yes, it was me" ਕੀਤਾ ਜਦੋਂ ਮੈਂ, ਤੇ ਉਹ ਮੇਰੀ ਆਈਡੀ, ਸ਼ੁਕਰ ਆ ਰੱਬ ਦਾ, ਪਰਮਾਤਮਾ ਦਾ, ਵਾਹਿਗੁਰੂ ਦਾ, ਕਿ ਮੇਰੀ ਆਈਡੀ ਲੌਗਇਨ ਹੋ ਗਈ ਤੇ ਫਿਰ ਮੇਰੇ ਸਾਹ ਵਿੱਚ ਜਿਹੜੇ ਸਾਹ ਆਏ। ਤੇ ਦੱਸਣ ਦਾ ਮਕਸਦ ਇਹ ਸੀਗਾ ਕਿ ਵੀ ਦੋਸਤੋ, ਤੁਸੀਂ ਵੀ ਅਗਾਂਹ ਜਿਹੜਾ ਵੀ ਕੰਮ ਕਰਨਾ ਬੜੇ ਧਿਆਨ ਨਾਲ ਕਰਿਓ, ਕਿਉਂਕਿ ਜੇ ਤੁਸੀਂ ਇੱਦਾਂ ਕਰੋ ਤੁਹਾਡੀ ਸਾਰੀ ਮਿਹਨਤ ਕਿਤੇ ਖੂਹ ਵਿੱਚ ਨਾ ਪੈ ਜਾਵੇ। ਤੇ ਸਾਰੇ ਕੰਮ ਜਿਹੜੇ ਹੈਗੇ ਜਾਣਕਾਰ ਬੰਦੇ ਤੋਂ ਹੀ ਕਰਵਾਇਆ ਕਰੋ ਚੈਨਲ ਦੇ ਰਿਗਾਰਡਿੰਗ, ਤੇ ਆਪਣਾ ਜਿਹੜਾ ਪਾਸਵਰਡ ਤੇ ਆਈਡੀ ਹੈਗੀ ਆ ਉਸ ਨੂੰ ਲਿਖ ਕੇ ਰੱਖ ਲਿਆ ਕਰੋ ਦੋਸਤੋ। ਉਸ ਨੂੰ ਲਿਖ ਕੇ ਰੱਖਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਲਿਖ ਕੇ ਰੱਖਦੇ, ਜੇ ਤੁਹਾਨੂੰ ਭੁੱਲ ਵੀ ਜਾਂਦਾ ਹੈਗਾ ਤੇ ਤੁਸੀਂ ਉਸ ਨੂੰ ਦੁਬਾਰਾ ਲੌਗਇਨ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਦੋਸਤੋ ਇਹੀ ਦੱਸਣਾ ਸੀਗਾ, ਦੋ ਤਿੰਨ ਗੱਲਾਂ ਤੁਹਾਨੂੰ ਦੱਸਤੀਆਂ ਇਹ ਵਾਲੀਆਂ, ਤੇ ਤੁਹਾਨੂੰ ਪਾਰਟੀ ਦੀ ਗੱਲ ਵੀ ਦੱਸਤੀ ਵੀ 1 ਤਰੀਕ ਨੂੰ ਪਾਰਟੀ ਆ, ਉੱਥੇ ਤੁਹਾਨੂੰ ਇੰਜੋਏ ਕਰਾਵਾਂਗੇ, ਉਸ ਦਾ vlog ਬਣਾ ਕੇ ਤੁਹਾਨੂੰ ਦਿਖਾਵਾਂਗੇ। ਤੇ ਚੈਨਲ ਜਿਹੜਾ ਮੇਰੇ ਨਾਲ ਖੁਸ਼ ਹੋਊ, ਤੁਹਾਨੂੰ ਸਾਰਾ ਕੁਝ ਦੱਸਤਾ। ਤੇ ਦੋਸਤੋ, ਅਗਾਂਹ ਤੁਸੀਂ ਅਲਰਟ ਰਹੋ। ਤੇ ਅੱਜ ਦਾ vlog ਆਪਣਾ ਇਹੀ ਸੀਗਾ। ਤੇ ਜੇਕਰ ਤੁਹਾਨੂੰ ਅੱਜ ਦਾ vlog ਤੇ information ਪਸੰਦ ਆਈ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਚੈਨਲ ਨੂੰ, ਵੀਡੀਓ ਨੂੰ ਕਰ ਦਿਓ ਲਾਈਕ, ਤੇ ਵੱਧ ਤੋਂ ਵੱਧ ਜਿਹੜੀ information ਤੇ ਸੋਹਣੀ ਨਵੀਂ ਵੀਡੀਓ ਹੁੰਦੀ ਆ ਉਹਨੂੰ ਸ਼ੇਅਰ ਕਰ ਦਿਆ ਕਰੋ। ਜੇ ਤੁਸੀਂ ਸ਼ੇਅਰ ਕਰਦੇ ਹੋ ਤਾਂ ਆਪਣੇ ਜਿਹੜੇ ਨਵੇਂ ਭੈਣ ਭਰਾ ਹੈਗੇ ਉਹਨਾਂ ਨੂੰ ਵੀ ਜਾਣਕਾਰੀ ਮਿਲ ਜਾਂਦੀ ਇਸ ਤੌਰ ਤੇ। ਤੇ ਚਲੋ, ਤੁਹਾਡਾ ਸਾਰਿਆਂ ਦਾ vlog ਵੇਖਣ ਲਈ ਕਰਦੇ ਹਾਂ ਧੰਨਵਾਦ। ਤੁਸੀਂ ਮੇਰੇ ਮਗਰਲੇ vlogs ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੇ ਆਪਣਾ ਜਲਦ ਹੀ 1000 ਸਬਸਕ੍ਰਾਈਬਰ ਵੀ ਜਦੋਂ ਹੋ ਗਿਆ ਤੇ ਆਪਾਂ ਆਪਣਾ ਚੈਨਲ ਜਦੋਂ ਮੋਨੀਟਾਈਜ਼ ਹੋਊਗਾ ਤੇ ਉਸ ਤੇ ਵੀ ਆਪਾਂ ਇੱਕ ਪਾਰਟੀ ਕਰਾਂਗੇ, ਕੇਕ ਵਗੈਰਾ ਕੱਟਾਂਗੇ। ਤੁਹਾਨੂੰ ਚਲੋ ਬਾਅਦ ਚ ਦੱਸਾਂਗੇ ਸਾਰਾ ਕੁਝ ਆਪਾਂ। ਤੇ ਇਦਾਂ ਹੀ ਪਿਆਰ ਦਿੰਦੇ ਰਹੋ ਨਵੇਂ vlogs ਤੇ ਨਵੇਂ vlog ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਕਰੋ ਸ਼ੇਅਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮਿਲਦੇ ਹਾਂ ਜੀ ਇੱਕ ਕਿਸੇ ਨਵੇਂ vlogs. ਬਾਏ ਬਾਏ ਜੀ।